ਮੁੱਖ ਮੰਤਰੀ ਸਾਹਿਬ, ਕਿਸੇ ਨੂੰ ਇੰਨਾ ਵੀ ਨਾ ਡਰਾਓ ਕਿ ਡਰਨ ਵਾਲਾ ਡਰਨਾ ਹੀ ਛੱਡ ਦੇ।
ਤਾਂ ਦੋਸਤੋ, ਭਾਨਾ ਸਿੱਧੂ ਤੇ ਉਸਦੇ ਪਰਿਵਾਰ ਦੇ ਉੱਪਰ ਹੋਏ ਪਰਚਿਆਂ ਬਾਰੇ ਤਾਂ ਅਸੀਂ ਸਾਰਿਆਂ ਨੇ ਸੁਣਿਆ ਹੀ ਹੈ ਤੇ ਇਸ ਦੇ ਚੱਲਦਿਆਂ ਹੀ ਨਵਜੋਤ ਕੌਰ ਲੰਬੀ ਭਾਨਾ ਸਿੱਧੂ ਦੀ ਸਪੋਰਟ ਦੇ ਵਿੱਚ ਬੋਲ ਰਹੇ ਹਨ ਅਤੇ ਉਹਨਾਂ ਨੇ CM ਭਗਵੰਤ ਮਾਨ ਨੂੰ ਕਾਫੀ ਗੱਲਾਂ ਕਹੀਆਂ ਹਨ ਅਤੇ ਨਾਲ ਹੀ ਅਪੀਲ ਵੀ ਕੀਤੀ ਹੈ, ਜੋ ਕਿ ਅਸੀਂ ਸਾਰਾ ਸੁਣਾਂਗੇ ਇਸ ਵੀਡੀਓ ਰਾਹੀਂ। ਅਤੇ ਤੁਹਾਡੇ ਅਨੁਸਾਰ ਜਿਹੜਾ ਇਹ ਨਵਜੋਤ ਕੌਰ ਲੰਬੀ ਵੱਲੋਂ ਇਹ ਸਭ ਕਹਿਣਾ ਕਿਸ ਹੱਦ ਤੱਕ ਠੀਕ ਹੈ ਜਾਂ ਨਹੀਂ, ਉਹ ਜ਼ਰੂਰ ਦੱਸਣਾ ਤੇ CM ਭਗਵੰਤ ਮਾਨ ਵੱਲੋਂ ਭਾਨਾ ਸਿੱਧੂ ਦੇ ਪਰਿਵਾਰ ਉੱਪਰ ਪਰਚੇ ਕਰਨਾ ਸਹੀ ਹੈ ਜਾਂ ਗਲਤ ਹੈ, ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਤਾਂ ਅਗਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।
ਇਹ ਜਿਹੜਾ ਤੁਸੀਂ ਪਰਚਿਆਂ ਦਾ ਸਿਲਸਿਲਾ ਸ਼ੁਰੂ ਕੀਤਾ, ਪਹਿਲਾਂ ਬਾਈ ਭਾਨੇ ਸਿੱਧੂ ਨਾਲ ਧੱਕਾ ਕੀਤਾ, ਪਰਚੇ ਤੇ ਪਰਚਾ, ਪਰਚੇ ਤੇ ਪਰਚਾ। ਚਲੋ ਉਹ ਤਾਂ ਜੋ ਵੀ ਤੁਹਾਡੀ ਸਰਕਾਰ ਨੇ ਕੀਤਾ ਠੀਕ ਹੈ, ਪਰ ਤੁਸੀਂ ਤਾਂ ਉਸ ਤੋਂ ਅੱਗੇ ਵੱਧ ਗਏ। ਪਿੰਡ ਦੀ ਪੰਚਾਇਤ ਤੇ ਪਰਚਾ, 150 ਲੋਕਾਂ ਤੇ ਪਰਚਾ, ਭਾਨੇ ਸਿੱਧੂ ਦੇ ਬਜ਼ੁਰਗ ਬਾਪੂ ਤੇ ਪਰਚਾ, ਉਹਨਾਂ ਦੀਆਂ ਭੈਣਾਂ ਤੇ ਪਰਚਾ। ਸਾਡੀਆਂ ਧੀਆਂ ਭੈਣਾਂ ਨੂੰ ਥਾਣਿਆਂ ਦੇ ਵਿੱਚ ਰੋਲ ਕੇ ਅਸੀਂ ਦੁਨੀਆ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਇਹ ਜਿਹੜਾ ਕੁਝ ਵੀ ਤੁਸੀਂ ਕੀਤਾ, ਇਸ ਨਾਲ ਤੁਹਾਡੀ ਇਮੇਜ ਕੋਈ ਬਹੁਤੀ ਚੰਗੀ ਨਹੀਂ ਹੋਈ, ਕੋਈ ਪੋਜ਼ਿਟਿਵ ਇਮੇਜ ਨਹੀਂ ਬਣੀ, ਸਗੋਂ ਲੋਕਾਂ ਦੇ ਵਿੱਚ ਤੁਹਾਡੀ ਨੈਗੇਟਿਵ ਇਮੇਜ ਹੀ ਬਣੀ ਆ। ਸੋ ਇਹਨਾਂ ਗੱਲਾਂ ਵੱਲ ਤੁਹਾਨੂੰ ਧਿਆਨ ਦੇਣ ਦੀ ਲੋੜ ਹੈ। ਬਾਕੀ ਅਸੀਂ ਤਾਂ ਤੁਹਾਨੂੰ ਅਪੀਲ ਹੀ ਕਰ ਸਕਦੇ ਹਾਂ, ਤੁਸੀਂ ਸਾਡੇ ਤੋਂ ਵੱਧ ਸਮਝਦਾਰ ਹੋ, ਤੁਸੀਂ ਪੰਜਾਬ ਦੇ ਮੁੱਖ ਮੰਤਰੀ ਹੋ, ਇਸ ਸਾਰੀਆਂ ਗੱਲਾਂ ਦੇ ਵੱਲ ਧਿਆਨ ਦਿਓ। ਧੰਨਵਾਦ।